ਸ਼ੌਂਕ ਅਵੱਲੇ, ਪੁਰਾਤਨ ਸਿੱਕੇ, ਪੁਰਾਤਨ ਭਾਂਡੇ, ਸੰਦ ਖਿਡੌਣੇ, ਪਹਿਰਾਵੇ ਤੇ ਬਾਈ ਤਵਿੰਦਰ ਸਿੰਘ ਵੜੈਚ, ਪਿੰਡ ਸਮਰਾਲੇ ਦੇ ਨਾਲ, ਸਮਰਾਲੇ ਦੇ ਕੋਲ ਪਿੰਡ ਦਿਵਾਲਾ। ਬਾਈ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਸਾਰੀ ਤੇ ਜਾਣਕਾਰੀ ਦਵਾਵਾਂਗੇ ਵੀ ਕੀ ਕੀ ਚੀਜ਼ਾਂ ਪਈਆਂ ਨੇ ਪੁਰਾਤਨ। ਹਾਂਜੀ, ਨਮਸਕਾਰ ਜੀ। ਅਸੀਂ ਮੇਲਾ ਨਾਭੇ ਦਾ ਨਿਰਮਲ ਸਿੰਘ 28ਵਾਂ ਮੇਲਾ, 28ਵੀਂ ਵਾਰ ਨਿਰਮਲ ਸਿੰਘ ਨਹਿਲਾ ਯਾਦਗਾਰੀ ਮੇਲਾ ਨਾਭਾ ਲੱਗਿਆ ਹੋਇਆ ਤੇ ਅਸੀਂ ਇੱਕ ਵਿਸ਼ੇਸ਼ ਚੀਜ਼ਾਂ ਉਰੇ, ਪੁਰਾਤਨ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਅਲੋਪ ਹੋ ਚੁੱਕੀਆਂ ਨੇ, ਉਹ ਦਿਖਾਵਾਂਗੇ ਤੇ ਗੱਲਬਾਤ ਵੀ ਕਰਾਵਾਂਗੇ। ਜਿਹੜੇ ਬੰਦੇ ਸਮਰਾਲੇ ਤੋਂ ਪਿੰਡ ਨੇ ਵੜੈਚ ਸਾਹਿਬ, ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਕੀ ਕੀ ਚੀਜ਼ਾਂ ਨੇ, ਜਿਵੇਂ ਗ੍ਰਾਮੋਫੋਨ ਹੋ ਗਿਆ, ਅੱਡ ਅੱਡ ਚੀਜ਼ਾਂ ਪੁਰਾਣੀਆਂ। ਤੁਹਾਨੂੰ ਆਓ ਕੱਲੀ ਕੱਲੀ ਚੀਜ਼ ਦਿਖਾਈਏ। ਚੀਜ਼ ਹੈ ਜੀ?
ਇਹ ਗ੍ਰਾਮੋਫੋਨ ਆ ਜੀ ਆਪਣੇ।
ਓਕੇ।
ਹਾਂਜੀ, ਇਹਦੇ ਪੱਥਰ ਦੇ ਰਿਕਾਰਡ ਚੱਲਦੇ ਹੁੰਦੇ ਜੀ ਇਹ।
ਅੱਛਾ।
ਹਾਂਜੀ ਹਾਂ।
ਕਿੰਨੇ ਸਾਲ ਪੁਰਾਣਾ ਜੀ?
ਇਹ ਹੈਗਾ 70-80 ਸਾਲ ਪੁਰਾਣਾ ਜੀ।
70-80 ਸਾਲ।
70-80 ਸਾਲ ਪੁਰਾਣਾ ਜੀ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਚੱਲਿਆ ਜੀ ਇਹ।
ਉਦੋਂ ਪਹਿਲਾਂ ਪੱਥਰ ਵਾਲੀ ਕੈਸਟ ਕਹਿ ਦਿੰਦੇ ਆ।
ਹਾਂਜੀ ਹਾਂ, ਬਿਲਕੁਲ ਜੀ।
ਠੀਕ ਹੈ, ਇਹ ਅੱਗੇ ਆ ਜਾਓ ਜੀ।
ਹਾਂਜੀ, ਇਹ ਸਪੀਕਰ ਆ ਗਿਆ ਜੀ। ਅੱਗੇ ਵਿਆਹ ਸ਼ਾਦੀ ਨੂੰ ਇਹ ਲੱਗਦੇ ਹੁੰਦੇ ਸਪੀਕਰ ਜੀ ਆਪਣੇ।
ਸਪੀਕਰ ਲੱਗਦੇ ਹੁੰਦੇ।
ਹਾਂਜੀ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਆਪਣੇ ਰੂੰ ਵੇਲਣਾ ਜੀ ਇਹ।
ਠੀਕ ਹੈ।
ਹਾਂਜੀ।
ਇਹ
ਇਹਨਾਂ ਵੜੇਵੇਂ ਤੇ ਰੂੰ ਅਲੱਗ ਕਰਦੇ ਹੁੰਦੇ ਸੀ ਇਹਨਾਂ।
ਰੂੰ ਤੇ ਵੜੇਵੇਂ ਅਲੱਗ ਕਰਦੇ।
ਹਾਂਜੀ, ਹਾਂਜੀ।
ਠੀਕ ਹੈ।
ਇਹ ਪੁਰਾਣੀ ਮਸ਼ੀਨ ਆ ਜੀ।
ਠੀਕ ਹੈ ਜੀ, ਆ ਜਾਓ।
ਹਾਂਜੀ, ਇਹ ਆ ਗਈ ਘੋੜੇ ਦੀ ਕਾਠੀ ਜੀ ਆਪਣੇ। ਘੋੜੇ ਦੀ ਕਾਠੀ ਪਾਉਂਦੇ ਹੁੰਦੇ ਸੀ ਇਹ। ਹਾਂਜੀ।
ਠੀਕ ਹੈ।
ਇਹ ਰੇਡੀਓ ਆ ਗਈ ਟਿਊਬਾਂ ਵਾਲੇ।
ਟਿਊਬਾਂ ਵਾਲੇ।
ਟਿਊਬਾਂ ਵਾਲੇ, ਸਭ ਤੋਂ ਪਹਿਲਾਂ ਇਹ ਰੇਡੀਓ ਚੱਲੇ ਸੀ ਟਿਊਬਾਂ ਵਾਲੇ।
ਕਿੰਨੇ ਸਾਲ ਪੁਰਾਣਾ ਹੋ ਗਿਆ ਜੀ ਇਹ ਰੇਡੀਓ?
ਇਹ ਵੀ ਹੋਊਗਾ ਜੀ 50-60 ਸਾਲ ਪੁਰਾਣਾ ਜੀ।
50-60 ਸਾਲ।
ਹਾਂਜੀ।
ਇਹ ਤਾਂ ਪਰਾਤ ਆ ਜੀ।
ਇਹ ਪਿੱਤਲ ਦੀਆਂ ਪਰਾਤਾਂ ਜੀ।
ਪਿੱਤਲ ਦੀ।
ਹਾਂਜੀ, ਪਹਿਲਾਂ ਪਿੱਤਲ ਦੇ ਭਾਂਡੇ ਹੁੰਦੇ ਸੀ ਆਪਣੇ ਜੀ।
ਠੀਕ ਹੈ।
ਹਾਂਜੀ, ਬਾਕੀ ਆਹ ਜਿਹੜਾ ਮੈਂ ਟਿਊਬਾਂ ਦਾ ਰੇਡੀਓ ਦਿਖਾਇਆ ਤੁਹਾਨੂੰ, ਇਹ ਉਹਦਾ ਲਾਇਸੈਂਸ ਆ ਜੀ ਇਹ।
ਹਾਂਜੀ, ਹਾਂਜੀ। ਅੱਛਾ।
ਹਾਂਜੀ, ਲਾਇਸੈਂਸ ਬਣਦਾ ਸੀ ਤਾਂ ਚੱਲਦਾ ਸੀ ਫਿਰ ਇਹ।
ਅੱਛਾ, ਇਹ ਲਾਇਸੈਂਸ
ਬਣਾਉਣਾ, ਹਾਂਜੀ, ਸਰਕਾਰ ਵੱਲੋਂ ਇਸ ਲਾਇਸੈਂਸ ਬਣਾਇਆ ਜਾਂਦਾ ਸੀ।
ਤੁਸੀਂ ਦੋਸਤੋ ਦੇਖ ਸਕਦੇ ਹੋ ਵੀ ਲਾਇਸੈਂਸ ਬਣਦਾ ਸੀ ਸਰਕਾਰ ਵੱਲੋਂ, ਫਿਰ ਇਹ ਚੱਲਦਾ ਸੀ।
ਹਾਂਜੀ, ਨਹੀਂ ਗੈਰ ਕਾਨੂੰਨੀ ਹੁੰਦਾ ਜੀ ਆਪਣੇ।
ਇਹ ਗੈਰ ਕਾਨੂੰਨੀ ਮੰਨਿਆ ਜਾਂਦਾ ਸੀ ਰੇਡੀਓ।
ਇਸੇ ਤਰ੍ਹਾਂ ਜੀ ਸਾਈਕਲ ਦਾ ਲਾਇਸੈਂਸ ਆ।
ਅੱਛਾ।
ਹਾਂਜੀ, ਸਾਈਕਲ ਦਾ ਵੀ ਲਾਇਸੈਂਸ ਬਣਾਉਣਾ ਪੈਂਦਾ ਜੀ।
ਅੱਛਾ।
ਹਾਂਜੀ, ਨਹੀਂ ਫਿਰ ਪੁਲਿਸ ਵਾਲੇ ਚਲਾਨ ਕਰ ਦਿੰਦੇ ਸੀ ਆਪਣੇ ਜੀ, ਚਲਾਨ ਹੋ ਜਾਂਦਾ ਸੀ।
ਇੱਕ ਮਿੰਟ ਸਰ, ਇਹ ਕਿੰਨੇ, ਇਹ 1950 ਦਾ?
ਹਾਂਜੀ।
ਜੇ ਸਰ 1950 ਦੇ ਵਿੱਚ ਸਾਈਕਲ ਚਲਾਉਣਾ ਹੋਵੇ ਤਾਂ ਉੱਤੇ ਚੱਕ ਲਓ ਪਲੀਜ਼।
ਹਾਂਜੀ, ਇਹ ਕਰਨਾ ਪੈਂਦਾ, ਲਾਇਸੈਂਸ ਲੈਣਾ ਪੈਂਦਾ ਜੀ ਆਪਣੇ ਜੀ।
ਹਾਂ, ਇਹਦਾ ਲਾਇਸੈਂਸ ਬਣਦਾ ਸੀ।
ਹਾਂਜੀ, ਲਾਇਸੈਂਸ ਬਣਦਾ ਜੀ, ਨਹੀਂ ਫਿਰ ਪੁਲਿਸ ਵਾਲੇ ਚਲਾਨ ਕਰ ਦਿੰਦੇ ਸੀ ਸਾਈਕਲ ਦਾ।
ਪੁਲਿਸ ਵਾਲੇ ਚਲਾਨ ਕਰ ਦਿੰਦੇ ਸੀ। ਦੇਖੋ, ਨਵੀਂ ਗੱਲ ਮਿਲੀ। ਠੀਕ ਹੈ ਜੀ।
ਹਾਂਜੀ, ਵੱਟਣ ਵਾਲੀ ਕੁੰਡੀ ਆ ਗਈ ਜੀ।
ਅੱਛਾ ਜੀ।
ਹਾਂਜੀ, ਜਿਹੜੀ ਆਪਾਂ ਕਣਕ ਦੀਆਂ ਭਰੀਆਂ ਬੰਨ੍ਹਦੇ ਸੀ, ਉਹ ਇਹਨਾਂ ਨਾਲ ਵੱਟ ਕੇ, ਰੱਸੀਆਂ ਵੱਟ ਕੇ, ਉਹਦੇ ਨਾਲ ਬੰਨ੍ਹ ਦਿੰਦੇ ਸੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇਹ ਪੁਰਾਤਨ ਸਿੱਕੇ ਲੱਗਦੇ ਨੇ ਜੀ?
ਹਾਂਜੀ, ਇਹ ਪੁਰਾਤਨ ਸਿੱਕੇ ਨੇ ਜੀ ਆਪਣੇ।
ਰਿਆਸਤਾਂ ਦੇ।
ਹਾਂਜੀ, ਜਿਵੇਂ ਆਹ ਚਾਂਦੀ ਦਾ 1 ਰੁਪਇਆ ਹੁੰਦਾ ਸੀ ਪਹਿਲਾਂ ਜੀ।
ਠੀਕ ਹੈ ਜੀ।
ਹਾਂਜੀ, ਇਹ ਅਠਿਆਨੀ ਹੈ ਜੀ।
ਅੱਛਾ।
ਹਾਂਜੀ, ਇਹ ਚਾਰ ਆਨੇ ਜੀ, ਚਵਾਨੀ 25 ਪੈਸੇ ਕਹਿੰਦੇ ਆਪਾਂ ਜੀ।
ਠੀਕ ਹੈ।
ਉਹ ਆ ਜੀ। ਇਹ ਇੱਕ ਪੈਸਾ ਜੀ ਗਲੀ ਵਾਲਾ।
ਗਲੀ ਵਾਲਾ ਪੈਸਾ।
ਗਲੀ ਵਾਲਾ ਪੈਸਾ ਜੀ, ਇੱਕ ਪੈਸਾ। ਹਾਂਜੀ।
ਠੀਕ ਹੈ। ਅਲੱਗ-ਅਲੱਗ ਸਿੱਕੇ ਨੇ?
ਹਾਂਜੀ, ਅਲੱਗ-ਅਲੱਗ।
ਅੱਛਾ, ਮੈਂ ਕਿਹਾ
ਹਾਂਜੀ।
ਇਹ ਆ ਗਈ ਜੰਡੀ ਜੀ ਆਪਣੇ, ਜਿਹਦਾ ਸੇਵੀਆਂ ਵੱਟਦੇ ਆਪਾਂ ਜੀ।
ਹਾਂ, ਇਸ ਠੀਕ ਹੈ ਜੀ।
ਇਹ ਹੱਥੀਂ ਬਣੀ ਹੈ ਜੀ ਸਾਰੀ ਜੰਡੀ, ਹੱਥ ਨਾਲ ਬਣਾਈ ਹੈ ਜੀ ਕਾਰੀਗਰ ਨੇ।
ਅੱਛਾ, ਹੱਥੀਂ ਬਣੀ ਹੈ। ਠੀਕ ਹੈ ਜੀ।
ਹਾਂਜੀ ਹਾਂ। ਇਹ ਆ ਗਈ ਜੀ ਲੈਂਪ ਨਾਲ।
ਅੱਛਾ, ਇਹ ਲੈਂਪ ਬੜਾ ਮੈਂ ਤਾਂ ਪਹਿਲੀ ਵਾਰ ਦੇਖਿਆ ਜੀ, ਕਿਹੜਾ ਮਤਲਬ?
ਹਾਂਜੀ ਹਾਂਜੀ, ਆਹ ਜਿਹੜੀ ਟੈਂਕੀ ਆ, ਇਹ 'ਚ ਤੇਲ ਪੈਂਦਾ ਹੁੰਦਾ ਸੀ ਆਪਣੇ ਜੀ।
ਅੱਛਾ ਜੀ।
ਮਿੱਟੀ ਦਾ ਤੇਲ ਪੈਂਦਾ ਸੀ ਇਹ 'ਚ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਕ ਪੁਰਾਣਾ ਲੈਂਪ ਹੈ। ਕਿੰਨੇ ਸਾਲ ਪੁਰਾਣਾ ਹੋਊ ਭਾਜੀ ਇਹ?
ਇਹ ਵੀ 80-90 ਸਾਲ ਘੱਟੋ ਘੱਟ ਜੀ।
80-90 ਸਾਲ ਘੱਟੋ ਘੱਟ।
ਹਾਂਜੀ,
ਠੀਕ ਹੈ।
ਇਹ ਅੱਗੇ ਅੱਗੇ ਛਾਲਣੇ ਜੀ ਆਹ।
ਹਾਂ, ਇਹ ਛਾਲਣੀ ਹੋ ਗਈ।
ਹਾਂਜੀ,
ਅੱਛਾ ਸਰ, ਆਹ ਕੀ ਚੀਜ਼ ਹੈ? ਆਹ ਹਾਂ, ਅੱਛਾ ਜੀ।
ਇਹ ਹਮਾਮ ਆ ਜੀ, ਪਾਣੀ ਗਰਮ ਕਰਦੇ ਹੁੰਦੇ ਆ ਇਹਨਾਂ ਆਪਾਂ ਅੱਜ ਯਾਨੀ 100 ਸਾਲ ਪਹਿਲਾਂ ਇਹਨਾਂ ਪਾਣੀ ਹਾਂਜੀ, ਇਹ
ਜੀ ਸਰ। ਹਾਂਜੀ, ਠੀਕ ਹੈ ਜੀ।
ਹੈਗਾ ਜੀ ਹਮਾਮ ਆਪਣੇ। ਹਾਂਜੀ, ਇਹ 80-90 ਸਾਲ ਪੁਰਾਣਾ ਜੀ ਇਹ।
80-90 ਸਾਲ ਹੁਣ ਤਾਂ ਪੰਜਾਬ 'ਚ ਕਦੇ ਦੇਖਣ ਨੂੰ ਮਿਲਿਆ ਹੀ ਨਹੀਂ ਹੋਣਾ ਕਿਸੇ ਕੋਲ।
ਹਾਂਜੀ ਹਾਂਜੀ, ਬਿਲਕੁਲ।
ਇਹ ਚੱਲਦਾ ਕਿਵੇਂ ਸੀ ਜੀ?
ਇੱਥੇ ਕੋਲੇ ਪੈਂਦੇ ਸੀ ਜੀ ਆਪਣੇ ਜੀ, ਸਾਈਡ 'ਤੇ ਪਾਣੀ ਪੈਂਦਾ ਸੀ।
ਅੱਛਾ, ਸਾਈਡ ਤੇ ਪਾਣੀ, ਗਰਮ ਪਾਣੀ ਪੀਣ ਨੂੰ।
ਹਾਂਜੀ, ਇੱਥੇ ਥੱਲੇ ਨਿਕਲਦਾ ਸੀ ਟੂਟੀ ਥਾਈਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਆਪਣੇ ਖਰਲ ਆ ਗਈ ਜੀ ਅੱਗੇ।
ਖਰਲ।
ਹਾਂਜੀ, ਇਹਨਾਂ ਸੁਰਮਾ ਵਗੈਰਾ ਰਗੜਦੇ ਹੁੰਦੇ ਸੀ, ਸੁਰਮਾ ਦਾ।
ਅੱਛਾ, ਸੁਰਮਾ ਦਾ ਨਹੀਂ ਕਹਿ ਦਈਏ, ਸੁਰਮਾ ਰਗੜਦੇ ਠੀਕ ਹੈ ਜੀ।
ਹਾਂਜੀ ਬਿਲਕੁਲ। ਇਹ ਖੂਹ ਦੀਆਂ ਟਿੰਡਾਂ ਨੇ ਜੀ ਆਪਣੇ।
ਖੂਹ ਦੀਆਂ ਟਿੰਡਾਂ।
ਹਾਂਜੀ, ਪਹਿਲੇ ਸਮੇਂ 'ਚ ਪਾਣੀ ਕੱਢਿਆ ਜਾਂਦਾ ਖੂਹ 'ਚੋਂ, ਇਹ ਟਿੰਡਾਂ ਰਾਹੀਂ ਕੱਢਿਆ ਜਾਂਦਾ ਸੀ।
ਠੀਕ ਹੈ ਜੀ। ਇਹ ਵੀ ਠੀਕ ਹੈ, ਠੀਕ ਹੈ। ਇਹ ਵੀ ਕਾਫੀ ਪੁਰਾਣੀ ਲੱਗਦੀ ਹੈ।
ਹਾਂਜੀ, ਇਹ ਡੋਲ ਆ ਜੀ, ਇਹ ਵੀ ਖੂਹ 'ਚੋਂ ਪਾਣੀ ਕੱਢਣ ਵਾਸਤੇ ਹੁੰਦਾ ਸੀ।
ਡੋਲ ਖੂਹ ਦੇ ਵਿੱਚੋਂ ਪਾਣੀ ਕੱਢ।
ਹਾਂਜੀ, ਜਿੰਨਾ ਕੁ ਪਾਣੀ ਪੀਣਾ ਹੁੰਦਾ ਸੀ ਉਨਾ ਕੁ ਪਾਣੀ ਕੱਢ ਲੈਂਦੇ ਸੀ।
ਠੀਕ ਹੈ ਜੀ।
ਹਾਂਜੀ, ਖੂਹ ਦਾ ਡੋਲ ਆ ਜੀ ਇਹ। ਜੇ ਇਹ ਡੋਲ ਗਿਰ ਪੈਂਦਾ ਸੀ ਖੂਹ 'ਚ ਖੁੱਲ੍ਹ ਕੇ, ਫਿਰ ਇਹ ਕੁੰਡੀਆਂ ਨਾਲ ਕੱਢਿਆ ਜਾਂਦਾ ਸੀ।
ਹਾਂਜੀ, ਆਹ ਕੁੰਡੀਆਂ ਨਾਲ।
ਇਹ ਕੁੰਡੀਆਂ ਨੇ ਜੀ।
ਠੀਕ ਹੈ, ਠੀਕ ਹੈ ਸਰ।
ਹਾਂਜੀ
ਇੱਕ ਤੁਹਾਡੇ ਕੋਲ ਬੱਟੇ ਪਏ ਨੇ, ਆਹ ਬੱਟੇ ਤਾਂ ਮੈਂ ਵੀ ਦੇਖੇ ਨੇ ਮੇਰੀ ਉਮਰ 'ਚ ਜਦੋਂ ਮੈਂ ਬਚਪਨ 'ਚ ਸੀ, ਪਰ ਆਹ ਚੀਜ਼ ਨਹੀਂ ਮੈਂ ਦੇਖੀ ਅਸੀਂ ਕਦੇ।
ਹਾਂਜੀ
ਇਹਦੇ ਬਾਰੇ ਦੱਸੋ ਕਿ ਇਹ ਕੀ ਚੀਜ਼ ਹੈ?
ਹਾਂਜੀ, ਇਹ ਸੇਰ ਵਾਲੇ ਵੱਟੇ, ਕੱਚੇ ਸੇਰ ਹੁੰਦੇ ਨੇ ਇਹ ਜੀ।
ਹਾਂ, ਅੱਛਾ ਜੀ।
ਹਾਂਜੀ, ਜਿਵੇਂ ਆਹ 5 ਸੇਰ ਦਾ ਜੀ,
5 ਸੇਰ ਨੂੰ ਕਿੰਨੇ ਕਿਲੋ 'ਚ ਕਹਿ ਦਈਏ? 5।
ਜਾਣੀ 5 ਕਿੱਲੋ ਥੋੜ੍ਹਾ ਪਾਈਆ ਘੱਟ ਹੁੰਦਾ ਜੀ।
ਅੱਛਾ, ਪਾਈਆ 5 ਕਿਲੋ ਤੋਂ।
ਹਾਂ ਹਾਂਜੀ, ਪਾਈਆ ਘੱਟ ਹੁੰਦਾ ਜੀ।
ਠੀਕ ਹੈ, ਠੀਕ ਹੈ।
ਜਿਵੇਂ ਇਹ 2 ਸੇਰ ਆ ਜੀ, ਫਿਰ ਪੱਕੇ ਸੇਰ ਚੱਲ ਪਏ ਜੀ, ਇਹ ਪੱਕੇ ਸੇਰ ਨਹੀਂ ਜੀ ਆਉਣੇ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਆ ਗਏ ਸਾਗ ਚੀਰਨ ਵਾਲੀ ਦਾਤੀਆਂ ਜੀ।
ਹਾਂਜੀ ਹਾਂਜੀ,
ਇਹ ਸਾਗ ਚੀਰਨ ਦੀ ਦਾਤੀ ਆ ਜੀ ਆਪਣੇ, ਸਾਗ ਚੀਰਦੇ ਹੁੰਦੇ ਆ ਇਹਨਾਂ ਆਪਣੇ।
ਠੀਕ ਹੈ ਜੀ, ਠੀਕ ਹੈ ਭਾਜੀ।
ਹਾਂਜੀ ਹਾਂ। ਇਹ ਇੰਨੂ ਆ ਜੀ, ਘੜੇ ਚੱਕਣ ਵਾਸਤੇ ਸਿਰ 'ਤੇ ਰੱਖਿਆ ਜਾਂਦਾ ਜੀ ਆਪਣੇ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ
ਟੋਕਰੀ ਵੀ ਵਾਹਵਾ ਪੁਰਾਣੀ ਲੱਗਦੀ ਹੈ ਜੀ ਸਾਨੂੰ ਤਾਂ।
ਹਾਂਜੀ, ਇਹ ਜਿਹੜਾ ਬਾਹਰ ਜਾਂਦੇ ਸੀ ਆਪਣੇ, ਕੱਪੜੇ ਵਗੈਰਾ ਇਹ 'ਚ ਪਾ ਕੇ ਲੈ ਕੇ ਜਾਂਦੇ ਸੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਅਟੇਰਨ ਆ ਗਿਆ ਜੀ।
ਕੀ ਚੀਜ਼ ਹੈ ਜੀ?
ਅਟੇਰਨ ਆ ਜੀ ਇਹ, ਸੂਤ ਇਹਦੇ ਆਪਣੇ ਅਟੇਰਦੇ ਹੁੰਦੇ ਸੀ। ਜਿਹੜਾ ਸੂਤ ਹੁੰਦਾ ਸੀ ਇਹਦੇ ਉੱਪਰ ਲਪੇਟਦੇ ਹੁੰਦੇ ਸੀ।
ਹਾਂਜੀ ਹਾਂਜੀ, ਓਕੇ।
ਹਾਂਜੀ, ਇਹ ਅੱਗੇ ਘੋੜੇ ਦਾ ਟੱਲ ਆ ਗਿਆ ਜੀ,
ਅੱਛਾ,
ਘੋੜਿਆਂ ਦੇ ਪਾਏ ਜਾਂਦੇ ਸੀ ਇਹ ਟੱਲ ਜੀ।
ਓਕੇ।
ਹਾਂਜੀ,
ਆਹ ਫੋਨ ਆ ਗਿਆ ਜੀ।
ਇਹ ਆਪਣੇ ਫੋਨ ਆ ਗਏ ਜੀ। ਆਹ ਲਾਲਟਨ ਆ ਜੀ।
ਠੀਕ ਹੈ ਜੀ।
ਹਾਂਜੀ,
ਕੋਸ਼ਿਸ਼ ਕਰੋ ਉਰੇ ਲਿਆਓ।
ਲਾਲਟਨ ਆ ਜੀ।
ਇਹ ਤੇਲ ਨਾਲ ਚੱਲਦੀ ਸੀ?
ਤੇਲ ਨਾਲ ਚੱਲਦੀ ਜੀ ਆਪਣੇ, ਮਿੱਟੀ ਦੇ ਤੇਲ ਨਾਲ।
ਠੀਕ ਹੈ ਜੀ।
ਹਾਂਜੀ। ਇਹ ਅੱਗੇ ਲੈਂਪ ਆ ਗਿਆ ਜੀ।
ਠੀਕ ਹੈ ਜੀ।
ਇਹ ਵੀ ਮਿੱਟੀ ਦੇ ਤੇਲ ਨਾਲ ਚੱਲਦਾ ਹੁੰਦਾ ਸੀ। ਇਹਦਾ ਚਾਨਣ ਜ਼ਿਆਦਾ ਹੁੰਦਾ ਸੀ ਆਪਣੇ ਜੀ।
ਇਹਦਾ ਚਾਨਣ ਜ਼ਿਆਦਾ।
ਇਹਦਾ ਚਾਨਣ ਜ਼ਿਆਦਾ ਹੁੰਦਾ ਸੀ ਆਪਣੇ।
ਠੀਕ ਹੈ ਜੀ। ਇਹ ਸਟੋਵ ਹੈ ਜੀ?
ਇਹ ਬੱਤੀਆਂ ਵਾਲਾ ਸਟੋਵ ਆ ਜੀ।
ਬੱਤੀਆਂ ਵਾਲਾ?
ਹਾਂਜੀ, ਇਹ 'ਚ 12-13 ਬੱਤੀਆਂ ਪੈਂਦੀਆਂ ਸੀ ਇੱਥੇ।
ਅੱਛਾ।
ਇਹ ਬੱਤੀਆਂ ਨਾਲ ਚੱਲਦਾ ਜੀ ਆਪਣੇ ਜੀ।
ਠੀਕ ਹੈ ਜੀ।
ਹਾਂਜੀ। ਇਹ ਆਪਣੇ ਨਿਓਲ ਹੈ ਜੀ, ਊਂਠ ਦੇ ਪੈਰਾਂ ਨੂੰ ਲਾਉਣ ਵਾਸਤੇ ਹੁੰਦੀ ਸੀ ਇਹ।
ਊਂਠ ਦੇ ਪੈਰਾਂ ਨੂੰ ਲਾਉਣ ਵਾਸਤੇ।
ਹਾਂਜੀ, ਜਿਵੇਂ ਹੱਥ ਘੜੀ ਹੁੰਦੀ ਆ, ਉਸ ਤਰ੍ਹਾਂ ਦੀ ਬਣੀ ਆ ਇਹ।
ਠੀਕ ਹੈ ਜੀ।
ਹਾਂਜੀ, ਨਿਓਲ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ। ਕੀ ਨਾਮ ਹੈ ਜੀ?
ਤਰਪਾਈ ਆ ਜੀ ਇਹ।
ਤਰਪਾਈ।
ਹਾਂਜੀ, ਅੱਗੇ ਥੱਲੇ ਬਹਿ ਕੇ ਰੋਟੀ ਖਾਂਦੇ ਸੀ, ਇਹ ਮੂਹਰੇ ਰੱਖ ਦਿੰਦੇ ਸੀ ਆਪਣੇ।
ਅੱਛਾ, ਵੀ ਜਿਵੇਂ ਆਪਾਂ ਅੱਜ ਕੱਲ੍ਹ ਮੇਜ਼ ਤੇ ਬਹਿ
ਜਿਵੇਂ ਮੇਜ਼ ਰੱਖ ਦਿੰਦੇ ਆ ਜੀ, ਮੇਜ਼ ਦਾ ਕੰਮ ਦਿੰਦੀ ਸੀ ਇਹ।
ਅੱਛਾ, ਮੇਜ਼ ਦਾ ਕੰਮ ਦਿੰਦੀ ਸੀ।
ਹਾਂਜੀ।
ਦੋਸਤੋ, ਦੇਖ ਸਕਦੇ ਹੋ ਵੀ ਇਹ ਤਰਪਾਈ ਕਹਿੰਦੇ ਨੇ, ਮੇਜ਼ ਦਾ ਕੰਮ ਦਿੰਦੀ ਸੀ ਅੱਗੇ। ਹਾਂਜੀ। ਪੁਰਾਣੇ ਜ਼ਮਾਨੇ 'ਚ ਮੇਜ਼ ਨਹੀਂ ਹੁੰਦੇ ਸੀ, ਥੱਲੇ ਭੁੰਜੇ ਬਹਿ ਜਾਂਦਾ ਸੀ।
ਭੁੰਜੇ ਬਹਿ ਕੇ ਖਾਂਦੇ ਰੋਟੀ ਅੱਗੇ ਜੀ।
ਇਹਦੇ ਉੱਤੇ ਰੋਟੀ ਰੱਖ ਲੈਂਦੇ।
ਹਾਂਜੀ, ਇਹਦੇ ਥਾਲ ਰੱਖ ਕੇ ਖਾਂਦੇ ਸੀ। ਹਾਂਜੀ, ਇਹ ਪੁਰਾਣੀ ਸਵਿੱਚਾਂ ਨੇ ਜੀ। ਲਾਟੂ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ।
ਇਹ ਇੱਥੇ ਰੱਸੀ ਬੰਨ੍ਹ ਕੇ ਇਹਦੇ, ਫਿਰ ਇਹਨੂੰ ਥੱਲੇ ਘੁਮਾਉਂਦੇ ਸੀ।
ਠੀਕ ਹੈ ਜੀ।
ਇਸ ਤਰ੍ਹਾਂ ਘੁੰਮਦਾ ਸੀ ਇਹ।
ਆਹ ਕੀ ਚੀਜ਼ ਹੈ ਜੀ?
ਇਹ ਫੁੱਲਦਾਨ ਹੈ ਜੀ, ਫੁੱਲ ਫਾਲ ਰੱਖਣ ਨੂੰ ਜੀ ਆਪਣੇ।
ਅੱਛਾ, ਜਿਵੇਂ ਕੰਚ ਦੇ ਚੱਲ ਪਏ।
ਹਾਂਜੀ, ਹਾਂਜੀ। ਆਹ ਫੱਟੀਆਂ ਨੇ ਜੀ, ਅੱਗੇ ਪੜ੍ਹਦੇ ਹੁੰਦੇ ਸੀ ਜਵਾਕ ਇਹਦੇ। ਫੱਟੀਆਂ ਹੁੰਦੀਆਂ ਲੱਕੜ ਦੀਆਂ ਜੀ।
ਪੰਜਾਬੀ ਲੱਕੜ ਦੀ ਫੱਟੀ।
ਹਾਂਜੀ, ਹਾਂ।
ਅੱਛਾ, ਇੱਕ ਇਹ ਕੀ ਚੀਜ਼ ਹੈ?
ਇਹ ਠੱਪੇ ਨੇ ਜੀ ਆਪਣੇ, ਚਾਦਰਾਂ ਦੇ ਫੁੱਲ ਪਾਉਂਦੇ ਸੀ ਇਹਨਾਂ ਨਾਲ।
ਅੱਛਾ।
ਹਾਂਜੀ, ਅਲੱਗ-ਅਲੱਗ ਡਿਜ਼ਾਈਨ ਨੇ ਇਹਨਾਂ ਦੇ।
ਚਾਦਰਾਂ ਦੇ?
ਹਾਂ।
ਚਾਦਰਾਂ ਦੇ ਫੁੱਲ ਬਣਦੇ।
ਹਾਂਜੀ, ਚਿੱਟੀ ਚਾਦਰ ਦੇ ਯਾਨੀ ਫੁੱਲ ਪਾਉਣ ਵਾਸਤੇ ਹੁੰਦਾ ਸੀ।
ਠੀਕ ਹੈ।
ਹਾਂਜੀ। ਇਹ ਪਣਖ ਆ ਜੀ ਆਪਣੇ।
ਠੀਕ ਹੈ।
ਜਿਹੜੇ ਝੋਲੇ ਬੁਣਨ ਵਾਸਤੇ ਪਣਖ ਹੁੰਦੀ ਹੈ ਜੀ ਇਹ।
ਝੋਲੇ ਬੁਣਨ ਵਾਸਤੇ।
ਹਾਂਜੀ, ਦਰਿਆ 'ਚ ਝੋਲੇ ਹੁੰਦੇ ਸੀ, ਉਹ ਬੁਣ ਦਿੰਦੇ ਆ ਇਹਨਾਂ ਨਾਲ।
ਪਣਖ।
ਹਾਂ, ਪਣਖ ਕਹਿੰਦੇ, ਪਣਖ ਕਹਿੰਦੇ ਨੇ ਇਹਨੂੰ।
ਬਾਕੀ ਆਹ ਬਾਲਟੀਆਂ, ਇਹ ਅੱਡ ਅੱਡ ਸਿਸਟਮ ਹੈ ਜੀ।
ਹਾਂਜੀ, ਇਹ ਪਿੱਤਲ ਦੇ ਸਾਰੇ ਭਾਂਡੇ ਨੇ ਜੀ ਆਪਣੇ। ਜਿਵੇਂ ਆਹ ਕਮੰਡਲ ਹੁੰਦੇ ਸੀ ਜੀ ਆਪਣੇ, ਇਹ ਚਾਹ ਪਾਣੀ ਪਾਉਣ ਵਾਸਤੇ ਹੁੰਦੇ ਸੀ ਇਹ ਆਪਣੇ ਜੀ। ਜਿਵੇਂ ਆਹ ਗੜਬੇ ਹੁੰਦੇ ਸੀ ਪਹਿਲਾਂ ਜੀ, ਇਹ ਪਿੱਤਲ ਦੇ ਗੜਬੇ ਹੁੰਦੇ ਸੀ, ਇੱਥੇ ਫੜਨ ਵਾਸਤੇ ਕੁੰਡਾ ਲੱਗਿਆ ਇਹਦਾ ਇੱਕ।
ਠੀਕ ਹੈ ਜੀ।
ਹਾਂਜੀ। ਬਾਕੀ ਆਹ ਛੰਨੇ ਹੁੰਦੇ ਸੀ ਕਾਂਸੀ ਦੇ ਜੀ ਆਪਣੇ। ਇਹ ਛੰਨੇ ਹੁੰਦੇ ਸੀ ਪਹਿਲਾਂ ਕਾਂਸੀ ਦੇ, ਇਹਦੇ ਵਿੱਚ ਖਾਂਦੇ ਪੀਂਦੇ ਸੀ ਆਪਣੇ।
ਜਿਵੇਂ ਲੱਸੀ ਦਾ ਛੰਨਾ ਭਰ ਕੇ ਮੱਖਣ ਦਾ, ਉਹ ਚੀਜ਼ ਹੈ।
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ। ਇਹ ਕੋਲੇ ਵਾਲੀ ਪ੍ਰੈਸ ਆ ਗਈ ਜੀ।
ਕੋਲਿਆਂ ਵਾਲੀ ਪ੍ਰੈਸ।
ਇਹ 'ਚ ਕੋਲੇ ਪੈਂਦੇ ਸੀ, ਇੱਥੇ ਧੂੰਆਂ ਨਿਕਲਦਾ ਹੁੰਦਾ ਸੀ ਆਪਣੇ ਜੀ।
ਠੀਕ ਹੈ।
ਹਾਂਜੀ।
ਆਹ ਕੀ ਚੀਜ਼ ਹੈ ਜੀ?
ਇਹ ਅੱਗੇ ਜਿਹੜੇ ਪਿੱਤਲ ਦੇ ਭਾਂਡੇ ਹੁੰਦੇ ਸੀ, ਉਹਨਾਂ ਨੂੰ ਕਲੀ ਕਰਨ ਵਾਸਤੇ ਇਹ ਭੱਠੀ ਹੁੰਦੀ ਸੀ ਉਹਨਾਂ ਕੋਲ।
ਜਿਵੇਂ ਉਹ ਆਉਂਦਾ ਹੈ, ਭਾਂਡੇ ਕਲੀ ਕਰਾ ਲਓ।
ਹਾਂਜੀ, ਹਾਂ, ਜਿਹੜੇ
ਅੱਛਾ ਜੀ, ਦੁਬਾਰਾ ਦੱਸੋ, ਕੀ ਚੀਜ਼ ਹੈ?
ਹਾਂਜੀ, ਇਹ ਭੱਠੀ ਹੈ ਜੀ, ਇਹ ਜਿਹੜੇ ਭਾਂਡੇ ਕਲੀ ਕਰਨ ਵਾਲੇ ਹੁੰਦੇ ਸੀ, ਉਹਨਾਂ ਕੋਲ ਹੁੰਦੀ ਸੀ ਇਹ।
ਅੱਛਾ, ਠੀਕ।
ਹਾਂਜੀ, ਇਹ ਤੇ ਭਾਂਡਾ ਗਰਮ ਕਰ ਦਿੰਦੀ ਰੱਖ ਕੇ।
ਅੱਛਾ, ਗਰਮ ਕਰ ਦਿੰਦੇ।
ਗਰਮ ਕਰਦੇ ਸੀ।
ਠੀਕ ਹੈ ਜੀ।
ਇਹ ਨਾਲ ਆ ਜੀ, ਜਿਹੜੇ ਅੱਗੇ ਨੇ ਖੱਡੀ ਬੁਣਦੇ ਹੁੰਦੇ ਸੀ, ਖੇਸ ਖੂਸ, ਉਹਨਾਂ ਕੋਲ ਹੁੰਦੀ ਸੀ ਨਾਲ ਇਹ ਖੱਡੀ ਦਾ ਕੰਮ ਕਰਦੇ ਸੀ ਜਿਹੜਾ ਇਹ। ਹਾਂਜੀ। ਇਹ ਮਧਾਣੀ ਆ ਗਈ ਜੀ, ਦੁੱਧ ਰਿੜਕਣ ਵਾਸਤੇ ਹੁੰਦੀ ਸੀ ਇਹ। ਹਾਂਜੀ, ਆਹ ਮੂਹਰੇ ਨੇ ਜੀ ਥੱਲੇ ਬੈਠਣ ਵਾਸਤੇ।
ਠੀਕ ਹੈ ਜੀ।
ਥੱਲੇ ਬਹਿੰਦੇ ਹੁੰਦੇ ਸੀ ਅੱਗੇ, ਇਹ ਥੱਲੇ ਰੱਖ ਕੇ ਫਿਰ ਬਹਿੰਦੇ ਸੀ। ਆਹ ਫੁਲਕਾਰੀ ਆ ਗਈ ਜੀ, ਫੁਲਕਾਰੀ ਆ ਇਹ।
ਨਾਲਿਆਂ ਅੱਡਾ।
ਹਾਂਜੀ, ਨਾਲੇ ਬੁਣਨ ਦਾ ਅੱਡਾ ਜੀ ਇਹ। ਹਾਂਜੀ।
ਅੱਛਾ, ਹੋ ਗਿਆ। ਜਿਹੜੀਆਂ ਤੁਸੀਂ ਚੀਜ਼ਾਂ ਅੱਜ ਸਾਂਭ ਰੱਖੀਆਂ ਨੇ, ਪੁਰਾਤਨ ਚੀਜ਼ਾਂ, ਜਿਹੜੀਆਂ ਆਪਣੀਆਂ ਅਲੋਪ ਹੋ ਗਈਆਂ ਪੰਜਾਬ ਦੇ ਵਿੱਚੋਂ, ਕਿਉਂਕਿ ਜਦੋਂ ਕਦੇ ਸਪੀਕਰ ਲੱਗਦਾ ਸੀ, ਕੋਠਿਆਂ ਤੇ ਸਪੀਕਰ ਲਾ ਕੇ ਵਿਆਹ ਹੁੰਦੇ ਸੀ, ਜਾਂ ਆਹ ਚੀਜ਼ਾਂ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਸਾਂਭਦਿਆਂ ਨੂੰ, ਕਦੋਂ ਸ਼ੌਂਕ ਪਿਆ ਇਹ?
ਹਾਂਜੀ। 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 ਮੈਨੂੰ ਅੱਜ ਤੋਂ 25 ਸਾਲ ਪਹਿਲਾਂ ਪਿਆ ਸੀ ਜੀ ਆਪਣੇ, 25 ਸਾਲ ਹੋ ਗਏ ਜੀ ਮੈਨੂੰ ਇਹ ਸ਼ੌਂਕ ਪਏ ਨੂੰ।
ਠੀਕ ਹੈ।
ਹਾਂਜੀ।
ਤੇ ਜਦੋਂ ਤੁਸੀਂ ਸਾਂਭਣ ਲੱਗੇ 25 ਸਾਲ ਪਹਿਲਾਂ, ਜੇ ਅੱਜ ਗੱਲ ਕਰੀਏ 2025 ਚੱਲਦਾ ਤਾਂ 2000 ਦੀ ਗੱਲ ਕਰੀਏ।
ਹਾਂਜੀ।
ਤੇ ਕਦੋਂ ਪਰਿਵਾਰ ਨਹੀਂ ਗੁੱਸੇ ਹੋਇਆ ਕਦੇ?
ਪਰਿਵਾਰ ਹਾਂਜੀ, ਪਹਿਲਾਂ ਪਹਿਲਾਂ ਤਾਂ ਬਹੁਤ ਹੁੰਦੇ ਸੀ ਵੀ ਕੀ ਕਬਾੜ ਇਕੱਠਾ ਕਰਕੇ ਦਿੰਦਾ।
ਠੀਕ ਹੈ।
ਹਾਂਜੀ, ਯਾਨੀ ਹੁਣ ਇਹ ਸਾਰੇ ਪਰਿਵਾਰ ਨੂੰ ਸ਼ੌਂਕ ਆ ਜੀ ਆਪਣੇ।
ਅੱਛਾ।
ਉਹ ਵੀ ਚੀਜ਼ਾਂ ਬਾਹਰੋਂ ਲੈ ਕੇ ਆਉਂਦਾ ਜੇ ਕੋਈ ਮਿਲਦੀ ਆ ਉਹਨੂੰ।
ਠੀਕ ਹੈ, ਜੋ ਬਾਹਰੇ ਮਿਲਦੀ ਹੈ, ਲੈ ਕੇ ਆਉਂਦੇ।
ਲੈ ਕੇ ਆਉਂਦੇ ਨੇ ਜੀ।
ਠੀਕ ਹੈ, ਤੇ ਕਿਸ ਤਰ੍ਹਾਂ ਫਿਰ ਅੱਗੇ ਬੱਚੇ ਸਾਂਭ ਕੇ ਰੱਖਦੇ ਨੇ ਹੁਣ?
ਹਾਂਜੀ, ਬੱਚਿਆਂ ਨੂੰ ਵੀ ਕਿਹਾ ਹੈ ਵੀ ਅੱਗੇ ਸਾਂਭਿਓ, ਵੀ ਸਾਡੇ ਤੋਂ ਬਾਅਦ ਤੁਸੀਂ ਸਾਂਭਣਾ ਫਿਰ ਸਮਾਨ ਆਪਣੇ।
ਠੀਕ ਹੈ।
ਯਾਨੀ ਉਹਨਾਂ ਨੂੰ ਵੀ ਹੈਗਾ ਸ਼ੌਂਕ ਜੀ ਆਪਣੇ।
ਉਹਨਾਂ ਨੂੰ ਵੀ ਸ਼ੌਂਕ ਹੈ।
ਹੈਗਾ ਜੀ, ਹਾਂਜੀ।
ਠੀਕ ਹੈ, ਠੀਕ ਹੈ। ਤੇ ਕਈ ਵਾਰ ਐਸਾ ਮਤਲਬ ਕੋਈ ਬੰਦਾ ਆ ਜਾਂਦਾ ਜਿਹਨੂੰ ਕੋਈ ਚੀਜ਼ ਸੋਹਣੀ ਲੱਗੇ, ਉਹ ਕਹਿ ਦਿੰਦਾ ਹੋਵੇ ਵੀ ਬਾਈ ਜੀ ਸਾਨੂੰ ਚਾਹੀਦੀ ਹੈ, ਵੇਚ ਦਿਓ, ਫਿਰ ਉਸ ਤਰ੍ਹਾਂ ਦਾ ਕੁਛ ਹੈ?
ਹਾਂਜੀ, ਬਹੁਤ ਕਹਿੰਦੇ ਨੇ ਯਾਨੀ, ਪਰ ਮੈਂ ਵੇਚਦਾ ਨਹੀਂ, ਆਪਣੇ ਸ਼ੌਂਕ ਵਾਸਤੇ ਰੱਖੀਆਂ ਨੇ ਜੀ।
ਸ਼ੌਂਕ ਵਾਸਤੇ।
ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਦਿਖਾ ਸਕੀਏ ਚੀਜ਼ਾਂ।
ਪੀੜ੍ਹੀਆਂ ਨੂੰ ਦਿਖਾ ਸਕੀਏ।
ਹਾਂਜੀ।
ਠੀਕ ਹੈ। ਇਹਦਾ ਜੇ ਕੋਈ ਜਿਵੇਂ ਹੁਣ ਅੱਜ ਆਪਾਂ ਉਰੇ ਵੀ ਖੜ੍ਹੇ ਹਾਂ, ਜੇ ਕੋਈ ਕਿਸੇ ਦੇ ਕਹਿ ਦੇ ਵੀ ਆ ਮੈਨੂੰ ਪਸੰਦ ਆ ਗਿਆ, ਰੇਡੀਓ ਪਸੰਦ ਆ ਗਿਆ, ਤਾਂ ਇਹਦਾ ਮੁੱਲ ਕੋਈ ਨਹੀਂ?
ਹਾਂਜੀ, ਮੁੱਲ ਇਹਨਾਂ ਦੀ ਚੀਜ਼ਾਂ ਤਾਂ ਕੋਈ ਨਹੀਂ ਗਾ ਜੀ, ਕਿਉਂਕਿ ਹੁਣ ਮਿਲਦੀਆਂ ਨਹੀਂ ਚੀਜ਼ਾਂ ਇਹ।
ਮਿਲਦੀਆਂ ਨਹੀਂ, ਸਾਂਭੀਆਂ ਹੋਈਆਂ।
ਸਾਂਭੀਆਂ, ਹਾਂਜੀ, ਸ਼ੌਂਕ ਲਈ ਸਾਂਭੀਆਂ।
ਤੁਹਾਡਾ ਮੇਨ ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਸਮਰਾਲੇ ਕੋਲ ਪਿੰਡ ਹੈ ਜੀ, ਦਵਾਲਾ ਪਿੰਡ।
ਦਵਾਲਾ।
ਹਾਂਜੀ।
ਠੀਕ ਹੈ। ਅੱਛਾ।
ਤਸਵਿੰਦਰ ਸਿੰਘ ਨਾਂ ਆ ਜੀ ਮੇਰਾ।
ਜਸਵਿੰਦਰ ਸਿੰਘ?
ਹਾਂਜੀ, ਤਸਵਿੰਦਰ ਸਿੰਘ ਵੜੈਚ ਜੀ।
ਤਵਿੰਦਰ ਸਿੰਘ ਵੜੈਚ।
ਹਾਂਜੀ।
ਠੀਕ ਹੈ।